ਸਤਿ ਸ਼੍ਰੀ ਅਕਾਲ, ਮੇਰਾ ਨਾਮ Harshi verma ਤੇ ਅੱਜ ਆਪਾਂ ਇੱਕ ਕਹਾਣੀ ਜਿਸ ਦਾ ਨਾਂ ਹੈ ਸ਼ੇਰ ਤੇ ਚੂਹਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਅੱਠਵੀਂ ਜਮਾਤ ਦੇ ਵਿਦਿਆਰਥੀ ਇਸ ਕਹਾਣੀ ਨੂੰ ਇੱਕ ਨਾਟਕ ਦੇ ਰੂਪ ਰਾਹੀਂ ਤੁਹਾਡੇ ਅੱਗੇ ਪੇਸ਼ ਕਰਨਗੇ। ਤੇ ਇਹ ਹੈ ਸ਼ੇਰ ਤੇ ਇਹ ਹੈ ਸਾਡੇ ਸਾਹਮਣੇ ਚੂਹਾ ਤੇ ਇਹ ਹੈ ਨੇ ਸ਼ਿਕਾਰੀ। ਤੇ ਇੱਕ ਵਾਰੀ ਇੱਕ ਜੰਗਲ ਵਿੱਚ ਸ਼ੇਰ ਤੇ ਚੂਹਾ ਰਹਿੰਦੇ ਸੀ। ਸ਼ੇਰ ਜੰਗਲ ਦਾ ਰਾਜਾ ਸੀ ਤੇ ਸ਼ੇਰ ਜਿਹੜਾ ਸੀ ਉਹ ਬੜਾ ਹੀ ਘਮੰਡੀ ਸੀ। ਉਹ ਹਮੇਸ਼ਾ ਜੰਗਲ ਵਿੱਚ ਖਾਂਦਾ ਪੀਂਦਾ, ਜਾਨਵਰਾਂ ਤੇ ਰਾਜ ਕਰਦਾ, ਆਪਣੀ ਹਕੂਮਤ ਜਮਾਂਦਾ ਤੇ ਹਮੇਸ਼ਾ ਸੁੱਤਾ ਰਹਿੰਦਾ ਸੀ। ਉਸ ਦੇ ਘਰਾਟਿਆਂ ਦੀ ਆਵਾਜ਼ ਨੇ ਸਾਰੇ ਜਾਨਵਰਾਂ ਦਾ ਜੀਣਾ ਹਰਾਮ ਕੀਤਾ ਹੋਇਆ ਸੀ। ਤੇ ਉਸ ਜੰਗਲ ਵਿੱਚ ਇੱਕ ਚੂਹਾ ਰਹਿੰਦਾ ਸੀ। ਉਹ ਆਪਣੇ ਬਿੱਲ ਵਿੱਚ ਆਰਾਮ ਨਾਲ ਸੋ ਰਿਹਾ ਸੀ, ਜਿਸ ਕਾਰਨ ਉਸ ਦੇ ਸ਼ੇਰ ਦੇ ਖਰਾਟਿਆਂ ਦੇ ਕਾਰਨ ਉਸ ਚੂਹੇ ਦੀ ਨੀਂਦਰ ਜਿਹੜੀ ਸੀ ਉਹ ਹਰਾਮ ਹੋ ਰਹੀ ਸੀ। ਉਹ ਇਸ ਗੱਲ ਤੋਂ ਬੜਾ ਹੀ ਦੁਖੀ ਤੇ ਪਰੇਸ਼ਾਨ ਹੋ ਗਿਆ, ਕਿਉਂਕਿ ਇਹ ਇੱਕ ਦਿਨ ਦੀ ਨਹੀਂ, ਰੋਜ਼-ਰੋਜ਼ ਦੀ ਗੱਲ ਸੀ। ਉਹ ਆਪਣੇ ਬਿੱਲ ਵਿੱਚੋਂ ਨਿਕਲਿਆ ਤੇ ਸ਼ੇਰ ਕੋਲ ਗਿਆ। ਉਸਨੇ ਸ਼ੇਰ ਕੋਲ ਜਾ ਕੇ ਉਸ ਦੀ ਪੀਠ ਤੇ ਬੜੀ ਉਛਲ ਕੂਦ ਕੀਤੀ ਤੇ ਸ਼ੇਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ੇਰ ਨਾ ਜਾਗਿਆ। ਫਿਰ ਉਹ ਉਸ ਨੂੰ ਇੱਕ ਉਪਾਅ ਸੁੱਝਿਆ ਤੇ ਉਹ ਸ਼ੇਰ ਦੇ ਨੱਕ ਤੇ ਜਾ ਕੇ ਉਛਲ ਕੂਦ ਕਰਨ ਲੱਗ ਪਿਆ। ਸ਼ੇਰ ਦੀ ਨੀਂਦਰ ਖੁੱਲ ਗਈ ਤੇ ਉਹ ਸ਼ੇਰ ਨੇ ਉਸ ਨੂੰ ਫੜ ਲਿਆ। ਪਰ ਚੂਹੇ ਨੇ ਬੜਾ ਹੀ ਡਰ ਕੇ, ਚੂਹਾ ਬੜਾ ਡਰ ਗਿਆ ਸੀ ਤੇ ਡਰਨ ਦੇ ਕਾਰਨ ਉਸਨੇ ਬੜੇ ਹੀ ਸ਼ੇਰ ਕੋਲ ਮਿੰਨਤਾਂ ਕੀਤੀਆਂ, ਪਰ ਸ਼ੇਰ ਉਸ ਨੂੰ ਛੱਡਣ ਲਈ ਤਿਆਰ ਨਹੀਂ ਸੀ। ਉਸਨੇ ਸ਼ੇਰ ਨੂੰ ਕਿਹਾ ਕਿ ਮਹਾਰਾਜ, ਮੈਂ ਤੇ ਇੱਕ ਨਿੱਕਾ ਜਿਹਾ ਚੂਹਾ ਹਾਂ, ਲੇਕਿਨ ਤੁਸੀਂ ਤੇ ਜੰਗਲ ਦੇ ਰਾਜਾ ਹੋ। ਮੈਨੂੰ ਇੱਕ ਛੋਟਾ ਜਿਹਾ ਚੂਹਾ ਸਮਝ ਕੇ ਤੇ ਛੋਟਾ ਜਿਹਾ ਇਸ ਜੰਗਲ ਦਾ ਜਾਨਵਰ ਸਮਝ ਕੇ ਮੈਨੂੰ ਮਾਫ ਕਰ ਦਿਓ। ਪਰ ਸ਼ੇਰ ਨੇ ਉਸ ਦੀ ਗੱਲ ਨਾ ਮੰਨੀ। ਉਸਨੇ ਬਾਰ-ਬਾਰ ਬੇਨਤੀ ਕੀਤੀ, ਪਰ ਸ਼ੇਰ ਫਿਰ ਵੀ ਸਹਿਮਤ ਨਾ ਹੋਇਆ। ਉਸਨੇ ਕਹਾ ਕਿ ਮਹਾਰਾਜ, ਕਦੀ ਨਾ ਕਦੀ ਮੈਂ ਵੀ ਤੁਹਾਡੇ ਕੰਮ ਆ ਸਕਦਾ ਹਾਂ, ਇਸੀ ਉਮੀਦ ਨਾਲ ਤੁਸੀਂ ਮੈਨੂੰ ਛੱਡ ਦਿਓ। ਸ਼ੇਰ ਨੇ ਸੋਚਿਆ ਕਿ ਚਲੋ ਠੀਕ ਹੈ, ਮੈਂ ਇਸ ਨੂੰ ਛੱਡ ਦਿੰਦਾ ਹਾਂ, ਤੇ ਉਸਨੇ ਸ਼ੇਰ ਨੇ ਉਸ ਚੂਹੇ ਨੂੰ ਛੱਡ ਦਿੱਤਾ। ਇੱਕ ਵਾਰੀ ਦੀ ਗੱਲ ਹੈ, ਸ਼ੇਰ ਜੰਗਲ ਵਿੱਚ ਘੁੰਮ ਰਿਹਾ ਸੀ ਤੇ ਉਸ ਨੂੰ ਸ਼ਿਕਾਰੀਆਂ ਦੇ ਆਉਣ ਦੀ ਭਣਕ ਨਹੀਂ ਸੀ, ਤੇ ਸ਼ਿਕਾਰੀ ਅਚਾਨਕ ਆਏ ਤੇ ਉਹਨਾਂ ਨੇ ਸ਼ੇਰ ਨੂੰ ਜਾਲ ਵਿੱਚ ਫਸਾ ਲਿਆ। ਤੇ ਸ਼ਿਕਾਰੀ ਆਪਣੇ ਅਗਲੇ ਸ਼ਿਕਾਰ ਲਈ ਜੰਗਲ ਵਿੱਚ ਇੱਧਰ ਉੱਧਰ ਚਲੇ ਗਏ ਤੇ ਸ਼ੇਰ ਜਿਹੜਾ ਸੀ ਉਹ ਜਾਲ ਵਿੱਚ ਫਸਿਆ ਰਿਹਾ ਤੇ ਉਸਨੇ ਆਪਣੇ ਆਪ ਨੂੰ ਛੁਡਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਸੀ। ਤੇ ਉਸ ਫਿਰ ਚੂਹੇ ਨੇ ਵੇਖਿਆ ਕਿ ਜੰਗਲ ਦਾ ਰਾਜਾ ਇਸ ਜਾਲ ਵਿੱਚ ਫਸਿਆ ਹੋਇਆ ਹੈ ਤੇ ਉਹ ਆਪਣੇ ਮਹਾਰਾਜ ਕੋਲ ਗਿਆ ਤੇ ਉਸਨੇ ਮਹਾਰਾਜ ਨੂੰ ਪੁੱਛਿਆ, ਮਹਾਰਾਜ, ਇਹ ਕੀ, ਤੁਸੀਂ ਇਸ ਜਾਲ ਵਿੱਚ ਕਿਵੇਂ ਫਸ ਗਏ ਹੋ? ਤੇ ਸ਼ੇਰ ਨੇ ਆਪਣੀ ਸਾਰੀ ਵਿਅਥਾ ਸੁਣਾਈ ਤੇ ਸ਼ੇਰ ਨੇ ਕਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਇਸ ਜਾਲ ਵਿੱਚੋਂ ਆਜ਼ਾਦ ਕਰੋ।
ਫਿਰ ਚੂਹੇ ਨੇ ਆਪਣੇ ਦੋ ਦੰਦਾਂ ਨਾਲ ਉਸ ਜਾਲ ਨੂੰ ਕੁਤਰ ਦਿੱਤਾ ਤੇ ਕੁਤਰਨ ਦੇ ਨਾਲ ਉਹ ਸ਼ੇਰ ਜਿਹੜਾ ਸੀ ਜਾਲ ਵਿੱਚੋਂ ਆਜ਼ਾਦ ਹੋ ਗਿਆ। ਉਸ ਤੋਂ ਬਾਅਦ ਦੋਵੇਂ ਸੱਕੇ ਮਿੱਤਰ ਬਣ ਗਏ ਤੇ ਉਹਨਾਂ ਨੇ ਇੱਕ ਦੂਜੇ ਦੀ ਸਹਾਇਤਾ ਕਰਨ ਦੀ ਸਹੁੰ ਖਾਧੀ। ਬੱਚਿਓ, ਇਸ ਤੋਂ ਕੀ ਸਿੱਖਿਆ ਮਿਲਦੀ ਹੈ ਤੁਹਾਨੂੰ?
ਕਿ ਕਿਸੇ ਵੀ ਛੋਟੇ ਪ੍ਰਾਣੀ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ।
ਬੱਚਿਓ, ਸਾਨੂੰ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਨੂੰ ਵੀ ਛੋਟਾ ਸਮਝ ਕੇ ਉਸ ਦਾ ਉਸ ਨੂੰ ਤੰਗ ਨਹੀਂ ਕਰਨਾ ਚਾਹੀਦਾ। ਇਸ ਨਾਲ ਸਾਡੀ ਕਹਾਣੀ ਇਹ ਸ਼ੇਰ ਤੇ ਚੂਹਾ ਸਮਾਪਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।